ਅੱਜ ਦੀ ਜਿਹੜੀ ਸੇਵਾ ਲਾਈ ਆ, ਉਹ ਨੌਂ ਕਿਲੋ ਕੇਲੇ ਮਾਸਟਰ ਕੌਰ ਸਿੰਘ ਵੱਲੋਂ ਆਇਆ ਜੀ। ਬਾਕੀ ਦੁੱਧ ਦੀ ਜਿਹੜੀ ਸੇਵਾ ਬੋਲੀ ਸੀਗੀ ਵੀ ਦੁੱਧ ਦਾ ਆਪਾਂ ਨੂੰ ਲਾਜ਼ਮੀ ਦੱਸੋ ਵੀ ਦੁੱਧ ਦਾ ਆਪਾਂ ਕਿਵੇਂ ਹੱਲ ਕਰਗੇ, ਕਿਉਂਕਿ ਦਸ ਕੁ ਕਿਲੋ ਦੁੱਧ ਚਾਹੀਦਾ ਆਪਾਂ ਨੂੰ, ਬਾਹਲਾ ਕੋਈ ਵੱਡਾ ਕੰਮ ਤਾਂ ਹੈ ਨਹੀਂ, ਵੈਸੇ ਕੰਮ ਤਾਂ ਛੋਟੀ ਆ। ਠੀਕ ਆ ਵੀ ਤੂੰ ਬਹੁਤ ਸੋਹਣਾ ਚੱਲ, ਠੀਕ ਆ, ਸ਼ਾਬਾ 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 ਸ਼ਾਬਾ, ਚੱਲ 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 ਚੱਲ, ਤੁਹਾਡੇ ਸਾਰਿਆਂ ਨਾਲੋਂ ਚੰਗੀ ਆ ਓਏ। ਚਲੋ ਦੇਖੋ, ਚੱਲ ਹੌਲੀ ਚੱਲ, ਇਹ ਕਾਹਲੀ ਕਰਕੇ ਨਹੀਂ ਜਾਇਆ ਜਾਣਾ ਉਧਰ ਨੂੰ ਵੀ ਮੈਂ ਦਵਾ ਦਵਾ ਪੂਰੀ ਕਰਦਾ, ਐਵੇਂ ਨਹੀਂ ਲੱਗਣੀ ਹੈਗੀ, ਇਹ ਬਹੁਤ ਔਖੀ ਐਕਸਰਸਾਈਜ਼ ਆ। ਚੱਲ ਠੀਕ ਆ ਹੁਸਨ, ਠੀਕ ਆ ਠੀਕ ਆ। ਇਹਦੇ 'ਚ ਛੋਟੇ ਪੈਰ ਵੱਜਣਗੇ, ਵੱਡੇ ਪੈਰ ਨਹੀਂ, ਜਿਵੇਂ ਉਵੇਂ ਮਾਰੀ ਗਿਆ, ਛੋਟੇ ਛੋਟੇ ਪੈਰ ਬਸ। ਠੀਕ ਆ, ਚਲੋ ਚੱਲ ਠੀਕ ਆ ਹੁਸਨ, ਠੀਕ ਆ ਠੀਕ ਆ। ਲਾਈ ਨਹੀਂ ਇਹਨੇ
ਲਾ ਕੇ ਗਿਆ ਬਈ।
ਕਿੱਥੋਂ ਕਿੱਥੋਂ ਤੱਕ ਆਪਾਂ ਕੰਨ ਫੜ ਲਾ, ਕੰਨ ਫੜ ਕੇ ਰੱਖ ਜਿੰਨਾ ਵੀ ਨਾ, ਲੱਕ ਤੇ ਹੱਥ ਰੱਖ ਸੁਖਮਨ।
ਤੁਹਾਡੇ ਆਏ ਇੱਥੋਂ ਕੋਲ ਦੀ ਲੰਘ ਕੇ ਗਿਆ।
ਹਾਂ ਠੀਕ ਆ, ਚੱਲ ਪੁੱਤ ਕੋਈ ਗੱਲ ਨਹੀਂ, ਚੱਲ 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 ਚੱਲ, ਕੋਈ ਗੱਲ ਨਹੀਂ, ਬੈਲੈਂਸ ਨਹੀਂ ਬਣਦਾ ਹਜੇ, ਜਾਂ ਪਾਵਰ ਤਾਂ ਹੈਗੀ ਆ, ਕੋਈ ਗੱਲ ਨਹੀਂ, ਚਲੋ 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 ਚਲੋ। Welcome ਆ ਜੀ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਡੇ ਸਤਾਰਵਾਂ ਜੀ ਸਟਾਰਟ ਹੋ ਚੁੱਕਿਆ ਤੇ ਬੱਚੇ ਰੂਟੀਨ ਦੇ ਵਾਂਗ ਵਰਕ ਕਰ ਰਹੇ ਆ ਜੀ, ਤੇ ਵਧੀਆ ਵਰਕ ਚੱਲ ਰਿਹਾ, ਬਹੁਤ ਸੋਹਣਾ ਵਰਕ ਚੱਲ ਰਿਹਾ ਜੀ, ਤੇ ਵਧੀਆ ਚੰਗੀ ਇੰਪਰੂਵਮੈਂਟ ਆ ਰਹੀ ਹੈਗੀ ਜਿਵੇਂ ਜਿਵੇਂ ਡੇ ਬਾਈ ਡੇ ਜਿਵੇਂ ਜਿਵੇਂ ਪ੍ਰੈਕਟਿਸ ਕਰ ਰਹੇ ਆ। ਉਹ ਸੁਭਾਵਿਕ ਜੀ ਗੱਲ ਆ ਕਿ ਜਦੋਂ ਵੀ ਆਪਾਂ ਗਰਾਊਂਡ ਦੇ ਵਿੱਚ ਆਉਣੇ ਹੈਗੇ, ਵਰਕ ਕਰਦੇ ਹੈਗੇ, ਤਾਂ ਸਾਰੇ ਮਸਲਾਂ ਦੇ ਵਿੱਚ ਪਾਵਰ ਪੈਂਦੀ ਹੈਗੀ, ਗਰੋਥ ਹੁੰਦੀ ਹੈਗੀ ਮਸਲਾਂ ਦੀ, ਅਤੇ ਐਟੋਮੈਟਿਕ ਇਮਿਊਨ ਸਿਸਟਮ ਵੀ ਵੱਧਦਾ ਹੈਗਾ ਬੱਚਿਆਂ ਦਾ, ਅਤੇ ਪਾਵਰ ਵੀ ਵੱਧਦੀ ਹੈ ਜੀ। ਅਤੇ ਉਸ ਦੇ ਹਿਸਾਬ ਨਾਲ ਬੱਚੇ ਵਧੀਆ ਇੱਕ ਜਿਵੇਂ ਜ਼ੀਰੋ ਲੈਵਲ ਤੋਂ ਵਿੱਚ ਬੱਚੇ ਦਾ ਬਿਲਕੁਲ ਜ਼ੀਰੋ ਲੈਵਲ ਤੋਂ ਜਿਨ੍ਹਾਂ ਨੂੰ ਐਕਸਰਸਾਈਜ਼ ਕਰਨੀ ਨਹੀਂ ਆਉਂਦੀ ਸੀਗੀ, ਉਹ ਬੱਚੇ ਵੀ ਵਧੀਆ ਇੰਪਰੂਵਮੈਂਟ ਕਰਨ ਲੱਗ ਗਏ, ਤਾਂ ਬਹੁਤ ਵਧੀਆ ਗੱਲ ਹੈ ਜੀ। ਅਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਜਿਵੇਂ ਜਿਵੇਂ ਵਰਕ ਬੱਚੇ ਕਰ ਰਹੇ ਆ ਅੱਗੇ। ਅੱਜ ਸਤਾਰਵਾਂ ਡੇ ਹੈ ਜੀ ਆਪਣਾ, ਵਿੱਚੋਂ ਇੱਕ ਡੇ ਆਪਣਾ ਮਿਸਿੰਗ ਹੈ ਜੀ, ਬਲੌਗ ਉਹਦਾ ਆਇਆ ਨਹੀਂ ਗਾ ਇੱਕ ਦਿਨ ਦਾ। ਅਤੇ ਉਸ ਦਿਨ ਜਿਹੜੀ ਸੇਵਾ ਲਾਈ ਸੀਗੀ ਉਹ ਆਪਣੇ ਮਮਨੀ ਭਰਾ ਨੇ ਲਾਈ ਸੀਗੀ, ਜਿਹੜਾ ਆਪਣੇ ਠੇਕੇਦਾਰ ਹੈਗਾ, ਮਿਸਤਰੀ ਹੈ ਜਿਹੜਾ ਜੀ ਮੁੰਡਾ, ਤਾਂ ਉਹਨਾਂ ਦਾ ਬੱਚਾ ਵੀ ਆਪਣੇ ਕੋਲੇ ਆਉਂਦਾ ਜੀ। ਅਤੇ ਅੱਜ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਅੱਜ ਦੀ ਜਿਹੜੀ ਸੇਵਾ ਲੱਗੀ ਆ, ਅਤੇ ਅਗਲੇ ਪੰਜ ਦਿਨ ਇਕੱਠੀ ਸੇਵਾ ਉਹਨਾਂ ਕਿੰਨੂ, ਅਤੇ ਉਹ ਸ਼ਖਸ ਦਾ ਨਾਮ ਵੀ ਤੁਹਾਨੂੰ ਆਪਾਂ ਦੱਸਾਂਗੇ। ਤਾਂ ਮਿਲਾਉਣੇ ਆ ਜੀ ਅੱਗੇ ਤੁਹਾਨੂੰ ਬੱਚਿਆਂ ਦੇ ਨਾਲ।
ਚਲੋ ਥੱਲੇ ਲਾ, ਸਹੀ ਲਾ, ਉਵੇਂ ਉਹਨਾਂ ਨੂੰ ਉਹ ਕਿਵੇਂ ਲਾਉਂਦੇ ਆ ਉਵੇਂ ਲਾ, ਗਲਤ ਲਈ ਨਾ ਐਕਸਰਸਾਈਜ਼ ਆ। ਸਟ੍ਰੈਚ ਕਰ ਦਿਆ ਕਰੋ ਓਏ ਥੱਲੇ, ਸਟ੍ਰੈਚ ਪੂਰਾ। ਜੇ ਨਹੀਂ ਪਤਾ ਲੱਗਦਾ ਹੁੰਦਾ, ਉਹ ਜਿਹੜੇ ਤੁਹਾਡੇ ਸਾਹਮਣੇ ਕਰੀਂਦੇ ਉਹਨਾਂ ਨੂੰ ਦੇਖ ਲਿਆ ਕਰੋ। ਰੈਡੀ, ਸਟਾਰਟ। ਅਗਲੇ। Good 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 good. ਠੀਕ ਆ ਪੀਤੂ, ਲੱਕ ਤੇ ਹੱਥ, ਲੱਕ ਤੇ, ਲੱਕ ਤੇ, ਲੱਕ ਤੇ। ਚਲੋ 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 ਚਲੋ। ਲਾਈਨ ਨਹੀਂ ਢਹਿਣੀ ਚਾਹੀਦੀ। ਚੱਲ ਨੈਕਸਟ। ਮੈਂ ਜੰਪ ਲੈ ਤਾਂ ਨੂੰ, ਤਾਂ ਨੂੰ ਜੰਪ ਲੈ ਕੇ ਚੱਲ। ਨੈਕਸਟ। ਜੰਪ ਲੈ ਕੇ ਤਾਂ ਨੂੰ ਪੱਬਾਂ ਤੇ, ਲੱਕ ਤੇ ਹੱਥ ਰੱਖੋ, ਸੌਖਾ ਲੱਗ ਜੂ। ਲਾਈਨ ਨਹੀਂ ਢਹਿਣੀ ਚਾਹੀਦੀ, ਲਾਈਨ। ਚੱਲ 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 ਸਗਨ ਚੱਲ। ਡਬਲ ਨਹੀਂ ਜੰਪ ਕਰਨੇ, ਡਬਲ ਨਹੀਂ। ਚਲੋ ਓਏ, ਚਲੋ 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 ਚਲੋ। ਨੈਕਸਟ। ਚੱਲ ਚਲੋ ਚਲੋ, ਬਾਅਦ ਚ ਦੇਖੂ ਲਾਈਨ ਤਾਂ ਮੈਂ। ਚਲੋ ਨੈਕਸਟ। ਐਡੇ ਐਡੇ ਨਹੀਂ, ਛੋਟੇ ਪੈਰ ਆ, ਛੋਟੇ ਪੈਰ ਆ, ਛੋਟੇ ਪੈਰ, ਛੋਟੇ ਛੋਟੇ ਛੋਟੇ। ਠੀਕ ਆ, ਚੱਲ ਚਲੋ ਨੈਕਸਟ। ਤੁਹਾਡੀ ਦੁਬਾਰੇ ਆ ਗਈ ਓਏ, ਤੁਸੀਂ ਦੁਬਾਰੇ ਆ ਗਏ। ਚਲੋ ਨੈਕਸਟ। ਬਾਹਰ ਦੀ ਕੰਨ ਫੜੋ, ਕੰਨ ਲਾਈਨ ਢਾਈ ਆ। ਚਲੋ ਲਾਈਨ ਵਾਰ ਤੁਰੇ ਆਓ, ਤੁਰੇ ਆਓ, ਤੁਰੇ ਆਓ, ਤੁਰੇ ਆਓ। ਜਿੱਥੋਂ ਤੱਕ ਲਾਈਨ ਆ ਗਈ ਪੂਰੀ ਉੱਥੋਂ ਤੱਕ ਤੁਰੇ ਆਓ। ਆਜੋ ਆਜੋ ਆਜੋ। ਚਲੋ ਠੀਕ ਆ ਵੀ ਤੂੰ, ਠੀਕ ਆ, ਠੀਕ ਆ, ਠੀਕ ਆ। ਬਸ ਇੱਕ ਜੰਪ 'ਚ ਹੀ ਠੀਕ ਆ, ਵੈਰੀ ਗੁੱਡ। ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਵੈਰੀ ਗੁੱਡ। ਚੱਲ ਬੇਅੰਤ, ਠੀਕ ਆ, ਬਹੁਤ ਸੋਹਣਾ। ਤਿੰਨ ਤਿੰਨ ਕਰ ਦਿਓ ਤੁਸੀਂ। ਠੀਕ ਆ ਕੋਮਲ, ਬਹੁਤ ਸੋਹਣਾ। ਠੀਕ ਆ ਬੇਅੰਤ, ਬਹੁਤ ਸੋਹਣਾ। ਆਇਆ ਆਇਆ ਆਇਆ, ਆਜੋ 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 ਆਜੋ। ਉਹ ਤਾਂ ਲਾਈਨ ਤੇ ਟੱਪੀ ਗਏ ਹੋ। ਚਲੋ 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 ਚਲੋ। ਇੱਕ ਦੂਜੇ ਦੇ ਸਿਰ ਮਾਰੀ ਨੇ, ਪਰਾਂ ਦੀ ਹੋ ਜਾਓ। ਉਹ ਤੂੰ ਕਿੱਧਰ ਜਾਂਦਾ? ਉਹ ਪਿਛਲਿਆ ਬਰਲਾ ਜਾ। ਚੱਲ ਆਇਆ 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 ਆਇਆ, ਆਇਓ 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 ਆਇਓ, ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ, ਦਾ ਦਾ ਆਇਆ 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 ਆਇਆ। ਉਦੋਂ ਫਿਰ ਸਹੀ ਲਾਉਣੀ ਸੀ ਨਾ, ਮੈਂ ਕਹੀ ਗਿਆ ਉਦੋਂ। ਖੜੇ ਹੋ ਬਸ, ਚਲੋ ਲਾਈਨ ਲਾ ਕੇ ਜਾਓ ਆਪਦੀ ਆਪਦੀ ਲਾਈਨ ਲਾਓ ਤੁਰ ਤੱਕ। ਇੱਕ ਜਣਾ, ਇੱਕ ਜਣਾ, ਬਸ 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 ਬਸ, ਇੱਕ ਜਣਾ ਲਾਇਓ ਬਸ।
ਠੀਕ, ਚਲੋ ਚਲੋ ਪੁੱਤ, ਚਲੋ ਚਲੋ ਨੈਕਸਟ। ਬੈਲੈਂਸ ਬਣਾਓ, ਬੈਲੈਂਸ, ਬੈਲੈਂਸ ਬਣਾਓ, ਬੈਲੈਂਸ। ਚੱਲ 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 ਚੱਲ, ਚਲੋ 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 ਚਲੋ। ਜੇ ਲਾਈਨ ਫੇਰ ਢਹਿ ਗਈ ਕਿਸੇ ਦੀ, ਵੇਖ ਲਿਓ। ਚਲੋ ਨੈਕਸਟ। ਲਾਈਨ ਨਹੀਂ ਢਹਿਣੀ ਚਾਹੀਦੀ, ਇੰਨਾ ਨਹੀਂ ਓਏ ਤੇਜ਼ ਜਾਣਾ, ਹੌਲੀ ਆ, ਦੁਬਾਰੇ ਚੱਲ ਉੱਥੋਂ, ਹੌਲੀ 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 ਹੌਲੀ। ਬਿਆਨ ਤਾਂ ਦੋਨੇ ਪੈਰ ਨਹੀਂ ਲਾਉਣੇ ਹੈ। ਚੱਲ ਛੋਟੇ ਛੋਟੇ ਪੈਰ, ਛੋਟੇ ਛੋਟੇ, ਐਡੇ ਲੰਮੇ ਨਹੀਂ ਪੱਟਣੇ, ਪਰਾਂ ਨੂੰ ਪੱਟਿਆ ਕਰ, ਇੱਧਰ ਇੱਧਰ। ਚਲੋ ਓਏ, ਨਾਲ ਦੀ ਨਾਲ ਨਹੀਂ ਚੱਲਣਾ, ਖੜ ਜਾਓ। ਤੁਹਾਨੂੰ ਕਿਹਨੇ ਕਿਹਾ ਹੈਗਾ ਅਗਲਿਆਂ ਨੂੰ? ਪੰਜ ਜਣੀਆਂ ਇਕੱਠੀਆਂ ਕਿਵੇਂ ਹੋਊਗੀਆਂ ਤੁਸੀਂ? ਚਲ ਨੈਕਸਟ, ਖੜ ਜਾਓ, ਇਹਨਾਂ ਨੂੰ ਟੱਪ ਜਾਂਦੇ ਸਾਰਿਆਂ ਨੂੰ। ਚਲੋ ਚਲੋ ਨੈਕਸਟ। ਹੌਲੀ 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 ਹੌਲੀ, ਅੱਗੇ ਅੱਗੇ ਕਾਹਦੇ ਵਾਸਤੇ ਡਿੱਗਦਾ ਓਏ ਤੂੰ? ਉਧਰ ਉਦੋਂ ਦੋਨੇ ਪੈਰਾਂ ਤੇ ਵੀ ਤੂੰ ਇੱਕ ਥਾਂ ਖੜ ਕੇ ਚੱਲ। ਚਲੋ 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 ਚਲੋ, ਠੀਕ ਆ ਪੀਤੂ, ਬਹੁਤ ਸੋਹਣਾ, ਚੱਲ ਠੀਕ ਆ, ਸ਼ਾਬਾ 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 ਸ਼ਾਬਾ, ਚੱਲ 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 ਚੱਲ। ਤੁਹਾਡੇ ਸਾਰਿਆਂ ਨਾਲੋਂ ਚੰਗੀ ਆ ਓਏ। ਚਲੋ ਦੇਖੋ, ਚਲ ਨੈਕਸਟ। ਚਲੋ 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 ਬੇਅੰਤ ਚੱਲ। ਕਮਲਿਆਂ ਵਾਂਗੂ ਨਹੀਂ ਭੱਜਣਾ, ਤੈਨੂੰ ਕੋਈ ਐਕਸਰਸਾਈਜ਼ ਨਹੀਂ ਲਾਉਣੀ ਆਉਂਦੀ ਤੈਨੂੰ, ਸਾਰਿਆਂ ਨਾਲੋਂ ਚੰਗਾ ਨਾਲੇ ਤੂੰ। ਹਾਂ ਠੀਕ ਆ, ਠੀਕ ਆ ਸੁਖਚੈਨ, ਠੀਕ ਆ, ਬਸ ਠੀਕ ਆ, ਵੈਰੀ ਗੁੱਡ, ਬਹੁਤ ਸੋਹਣਾ, ਠੀਕ ਆ, ਵੈਰੀ ਗੁੱਡ ਆ। ਆਹੀਂ ਲਾਉਣੀ ਆ ਪੁੱਤ, ਆਹੀਂ ਲਾਉਣੀ ਆ ਬਸ, ਠੀਕ ਆ, ਚੱਲਦੇ ਚਲੋ। ਚੱਲ ਠੀਕ ਆ ਹੁਸਨ, ਠੀਕ ਆ, ਠੀਕ ਆ। ਇਹਦੇ 'ਚ ਛੋਟੇ ਪੈਰ ਵੱਜਣਗੇ, ਵੱਡੇ ਪੈਰ ਨਹੀਂ, ਜਿਵੇਂ ਉਵੇਂ ਮਾਰੀ ਗਿਆ, ਛੋਟੇ ਛੋਟੇ ਪੈਰ ਬਸ, ਠੀਕ ਆ। ਚਲੋ ਚੱਲ ਠੀਕ ਆ ਹੁਸਨ, ਠੀਕ ਆ, ਠੀਕ ਆ। ਕਿੱਥੇ ਜ਼ੋਰ ਪੈਂਦਾ ਓਏ? ਕਿੱਥੇ ਜ਼ੋਰ ਪੈਂਦਾਗਾ? ਪਿੰਜਣੀਆਂ ਜ਼ੋਰ ਪੈਂਦਾ? ਪਿੰਜਣੀਆਂ ਦਾ ਜ਼ੋਰ ਲੱਗੂਗਾ ਜੇ ਸਹੀ ਲਾਉਂਗੇ, ਠੀਕ ਹੈ ਨਾ? ਜੇ ਗਲਤ ਲਾਉਂਗੇ ਫਿਰ ਸਾਰੀਆਂ ਲੱਤਾਂ ਜ਼ੋਰ ਲੱਗੂਗਾ। ਆਪਾਂ ਲਾਉਣਾ ਇਕੱਲਾ, ਆਪਾਂ ਪਿੰਜਣੀਆਂ ਸਟਰੋਂਗ ਕਰਨੀਆਂ। ਚਲੋ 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 ਚਲੋ, ਤੁਰਿਆ ਤੁਰਿਆ ਤੁਰਿਆ, ਚੱਲ ਬਲ ਕਰਨੇ ਆ, ਚੱਲ। ਚਲੋ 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 ਚਲੋ, ਕੋਈ ਗੱਲ ਨਹੀਂ, ਚਲੋ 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 ਚਲੋ,
ਬਈ ਕਿੰਨੇ ਵਾਰ ਕਰਨੀ?
ਮੈਂ ਦੱਸੂਗਾ, ਕੋਈ ਨਹੀਂ। ਚਲੋ ਨੈਕਸਟ।
ਓਏ ਆਇਓ ਲਾ ਕੇ ਨਹੀਂ ਗਿਆ। ਓਏ ਆਏ ਨਹੀਂ ਟੱਪਣੀ।
ਅਰੇ ਆ ਲਾਈ ਨਹੀਂ ਇਹਨੇ।
ਲਾ ਕੇ ਗਿਆ ਬਈ।
ਕਿੱਥੋਂ ਕਿੱਥੋਂ ਤੱਕ ਆਪਾਂ?
ਤੁਹਾਡੇ ਆਏ ਇੱਥੋਂ ਕੋਲ ਦੀ ਲੰਘ ਕੇ ਗਿਆ। ਆਏ ਭੱਜ ਕੇ ਗਿਆ ਬਈ, ਮੰਗਦੇ ਤੇ ਨਹੀਂ ਰਹਿ ਗਏ ਸੀ।
ਕੰਨ ਫੜ ਲਾ, ਕੰਨ ਫੜ ਕੇ ਰੱਖ ਜਿੰਨਾ ਟਾਈਮ ਤੇਰੀ ਬਾਰੀ ਨਹੀਂ ਆਉਂਦੀ ਗਾਂਹ ਨੂੰ। ਚਲੋ ਨੈਕਸਟ। ਓਏ ਆ ਖੜ ਜਾ ਤੂੰ, ਤੇਰੇ ਨਾਲ ਆਹ ਤੁਰ ਪਿਆ ਸੀ ਪਹਿਲਾਂ। ਚੱਲ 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 ਚੱਲ, ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ ਸਗਨ, ਤੁਰਿਆ ਚੱਲ। ਅੱਡੀ ਤਾਂ ਲੱਗੀ ਨਾ ਥੱਲੇ, ਅੱਡੀ ਤਾਂ ਲੱਗੇ ਹੀ ਨਾ, ਲੱਕ ਤੇ ਹੱਥ ਰੱਖ ਸੁਖਮਨ। ਹਾਂ ਠੀਕ ਹੈ, ਚੱਲ ਪੁੱਤ ਕੋਈ ਗੱਲ ਨਹੀਂ, ਚੱਲ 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 ਚੱਲ, ਕੋਈ ਗੱਲ ਨਹੀਂ। ਬੈਲੈਂਸ ਨਹੀਂ ਬਣਦਾ ਹਜੇ, ਜਾਂ ਪਾਵਰ ਤਾਂ ਹੈਗੀ ਆ, ਕੋਈ ਗੱਲ ਨਹੀਂ। ਚਲੋ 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 ਨੈਕਸਟ। ਇੱਕ ਜਗ੍ਹਾ, ਇੱਕ ਜਗ੍ਹਾ, ਇੱਕ ਜਗ੍ਹਾ, ਇੱਕ ਜਗ੍ਹਾ। ਤੂੰ ਪੁੱਤ ਉਵੇਂ ਲਾ ਲਾ ਓਏ, ਤੂੰ ਵੀ ਉਵੇਂ ਲਾ ਲਾ ਓਏ, ਤੂੰ ਵੀ ਉਵੇਂ ਲਾ ਲਾ, ਮਗਰ ਭੱਜਿਆ ਨਾ ਉਵੇਂ। ਗੁਰਜੋਤ ਲਾਉਣ ਪਣਾ ਇਹ ਕੋਈ ਤੇਰਾ। ਇੱਕ ਥਾਂ ਚੱਲ, ਹੌਲੀ ਚੱਲ, ਇਹ ਕਾਹਲੀ ਕਰਕੇ ਨਹੀਂ ਜਾਇਆ ਜਾਣਾ ਉਧਰ ਨੂੰ ਵੀ ਮੈਂ ਦੌ ਦੌ ਪੂਰੀ ਕਰਦਾ, ਐਵੇਂ ਨਹੀਂ ਲੱਗਣੀ ਹੈਗੀ ਇਹ। ਬਹੁਤ ਔਖੀ ਐਕਸਰਸਾਈਜ਼ ਆ। ਗੋਡੇ ਕਿਸੇ ਓਏ ਸੁਖਰਾਜ ਥੱਲੇ ਹੋ, ਥੱਲੇ ਹੋ, ਪੈਰ ਥੱਲੇ, ਹੱਥ ਥੱਲੇ ਕਰ। ਚੱਲ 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 ਬਰਲਾਏ, ਪੈਰ ਸਿੱਧੇ ਕਰ। ਠੀਕ ਆ ਬਿੱਤੂ, ਠੀਕ ਆ। ਗੋਡੇ ਨਹੀਂ ਵਿੰਗੇ ਹੋਣੇ ਚਾਹੀਦੇ। ਆਜੋ ਆਜੋ ਆਜੋ, ਅੱਡੀਆਂ ਲਾ ਕੇ ਆਜੋ। ਦੋ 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 ਦੋ, ਗੋਡੇ ਵਿੰਗੇ ਨਹੀਂ ਹੋਣੇ ਚਾਹੀਦੇ। ਨੈਕਸਟ ਚਲੋ ਬਾ ਕਰ ਦੇ। ਅੱਗੇ ਮਾਰਿਆ ਹੋਰ ਵੀ ਤੂੰ ਤਾਂ ਥੋੜਾ ਜਿਹਾ ਓਏ। ਚਲੋ ਚਲੋ, ਜਾਨਾ ਜਾਨਾ ਜਾਨਾ, ਘਟ ਗਈ ਤੂੰ ਉਸ ਦਿਨ, ਉਹ ਵੀ ਪਹਿਲੇ ਦਿਨ ਨਾ। ਚਲੋ ਚੱਲ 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 ਚੱਲ, ਠੀਕ ਆ, ਕੋਈ ਗੱਲ ਨਹੀਂ। ਰਮਨ ਤੂੰ ਪਰਲੇ ਪਾਸੇ ਹੋ, ਬੇਅੰਤਰ ਅੱਗੇ ਨਾ ਹੋ ਤੂੰ, ਤੂੰ ਅਰਸ਼ਮੀਨ ਇਹਨਾਂ ਨਾਲ ਆ ਤੂੰ। ਉਧਰੋਂ ਕਿਵੇਂ ਆਉਣਾ ਦੱਸ। ਰੈਡੀ ਸਟਾਰਟ। ਸਪ੍ਰਿੰਟ ਮਾਰਨੀ ਆ ਪੂਰੀ, ਸਾਈਡ ਨਹੀਂ ਲਾਉਣੀ, ਸਪ੍ਰਿੰਟ ਮਾਰਨੀ ਆ। ਚੱਲ ਓਏ ਰਹਿਣ ਦੋ, ਤੁਰ ਕੇ ਆਓ, ਤੁਰ ਕੇ, ਤੁਰ ਕੇ ਆਓ, ਤੁਰ ਕੇ ਆਓ, ਤੁਰ ਕੇ ਓਏ, ਤੁਰ ਕੇ ਆਓ। ਸਟਾਰਟ। ਤੁਰ ਕੇ ਆਉਣਾ ਉਧਰੋਂ ਆ ਕੇ ਖੜ ਜਾਓ, ਆਪਦੀ ਜਗ੍ਹਾ ਖੜੋ। ਜਾਨਾ ਓਏ, ਸਪ੍ਰਿੰਟ ਮਾਰਨੀ ਆ ਪੂਰੀ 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 ਪੂਰੀ। ਸਟਾਰਟ। ਜਾਨਾ ਜਾਨਾ ਜਾਨਾ, ਚੱਲ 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 ਸਿਮਰਨ ਚੱਲ, ਆ ਜਾਓ ਜਲਦੀ ਆਓ ਜਲਦੀ। ਸਟਾਰਟ।
ਚਲੋ ਜਾਨ ਨਾਲ ਸਪ੍ਰਿੰਟ ਮਾਰ, ਹੌਲੀ ਹੋ, ਸਟਾਰਟ। ਜਾਨਾ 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 ਗੁਰਜੋਤ, ਠੀਕ ਆ ਪੁੱਤ, ਠੀਕ ਆ, ਬਹੁਤ ਸੋਹਣਾ, ਕੋਈ ਗੱਲ ਨਹੀਂ। ਸਟਾਰਟ। ਜਾਨਾ ਜਾਨਾ ਜਲਦੀ ਚੱਲ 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 ਚੱਲ।
ਭੱਜ ਕੇ ਆ ਜਾਓ।
ਓਏ ਸਿਰ ਨਹੀਂ ਹਿਲਾਉਣਾ ਜਦੋਂ ਭੱਜਦੇ ਹੋ ਨਾ, ਸਿਰ ਐ ਨਾ ਮਾਰਿਆ ਕਰੋ, ਸਿਰ ਨੂੰ ਸਿੱਧਾ ਖੜਾ ਕੇ ਰੱਖਿਆ ਕਰੋ ਤੇ ਬਾਹਾਂ ਮਾਰਿਆ ਕਰੋ ਕੱਲੀਆਂ ਬਸ ਐਵੇਂ। ਸਟਾਰਟ। ਚੱਲ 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 ਸੁਖਣਾ, ਪਿੱਛੇ ਕਿਵੇਂ ਆ? ਚੱਲ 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 ਰਮਨ, ਚੱਲ ਚੱਲ, ਸ਼ਾਬਾਸ਼ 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 ਸ਼ਾਬਾਸ਼। ਤੂੰ ਕਿਉਂ ਨਹੀਂ ਲਾਈ ਬਈ? ਨਹੀਂ ਤਾਂ ਫਿਰ ਜੰਪਰ ਹੀ ਲੱਗਦਾ ਹੈ। ਵਗੈਰਾ। ਚਲੋ ਚਲੋ ਚਲੋ, ਜਲਦੀ ਵੰਡ ਦੇ। ਤੇ ਅੱਜ ਆਪਣਾ ਸਤਾਰ੍ਹਵਾਂ ਦਿਨ ਹੈ ਜੀ। ਵੈਸੇ ਤਿਆਰੀ ਕਰਦੇ ਨੂੰ ਤਾਂ ਦਿਨ ਜ਼ਿਆਦਾ ਹੋ ਗਿਆ, ਅੱਜ ਆਪਣੇ ਬਲੌਗ ਦਾ ਸਤਾਰ੍ਹਵਾਂ ਦਿਨ ਹੈਗਾ, ਆਪਾਂ ਪਹਿਲਾਂ ਮੈਂਸ਼ਨ ਕਰਤਾ। ਤੇ ਸਾਰੇ ਅੱਜ ਜਵਾਕਾਂ ਨੇ ਵਧੀਆ ਵਰਕ ਕੀਤਾ ਜੀ, ਵਧੀਆ ਦਿਨ ਗਿਆ ਹੈਗਾ ਅੱਜ ਸੋਮਵਾਰ ਦਾ ਦਿਨ ਆ। ਤੇ ਅੱਜ ਦੀ ਜਿਹੜੀ ਸੇਵਾ ਲਾਈ ਆ ਉਹ ਨੌ ਕਿਲੋ ਕੇਲੇ ਮਾਸਟਰ ਕੌਰ ਸਿੰਘ ਵੱਲੋਂ ਆਇਆ ਜੀ। ਤੇ ਅਗਲੇ ਪੰਜ ਦਿਨ ਮਾਸਟਰ ਕੌਰ ਸਿੰਘ ਵੱਲੋਂ ਭੈਣ ਦਾ ਬਰਥਡੇ ਸੀਗਾ ਜੀ, ਤੇ ਮਾਸਟਰ ਕੌਰ ਸਿੰਘ ਜੀ ਦੀ ਲੜਕੀ ਦਾ ਜੀ, ਤੇ ਉਹਨਾਂ ਵੱਲੋਂ ਅਗਲੇ ਪੰਜ ਦਿਨ ਜਿਹੜੀ ਗਰਾਊਂਡ ਦੇ ਵਿੱਚ ਕੇਲਿਆਂ ਦੀ ਸੇਵਾ ਹੈ ਜੀ, ਨੌ ਕਿਲੋ ਡੇਲੀ ਕੇਲੇ ਆਪਾਂ ਬੱਚਿਆਂ ਨੂੰ ਦੇਵਾਂਗੇ ਜੀ। ਤੇ ਬਹੁਤ ਬਹੁਤ ਧੰਨਵਾਦ ਮਾਸਟਰ ਜੀ ਦਾ, ਕਿਉਂਕਿ ਜਿੱਥੇ ਵੀ ਕੋਈ ਵੀ ਸਾਂਝਾ ਕੰਮ ਹੁੰਦਾ ਸਾਨੂੰ ਪਤਾ ਮਾਸਟਰ ਕੌਰ ਸਿੰਘ ਜੀ ਆਪਣੇ ਨਾਲ ਤੁਸੀਂ ਖੜ੍ਹਦੇ ਹੋ, ਤਾਂ ਕਰਕੇ ਸਾਡਾ ਇਸ ਚੀਜ਼ ਦੇ ਨਾਲ ਬਹੁਤ ਹੌਸਲਾ ਵਧਿਆ ਕਿ ਤੁਸੀਂ ਵੀ ਮਤਲਬ ਸਾਡੇ ਵਿੱਚ ਨਿਗਾਹ ਮਾਰੀ ਹੈਗੀ, ਆਹ ਬੱਚਿਆਂ ਦੇ ਵਿੱਚ ਨਿਗਾਹ ਮਾਰੀ ਹੈਗੀ। ਤੇ ਬਾਕੀ ਜੀ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਕਰਾਂਗੇ। ਅੱਜ ਆਪਣੇ ਕੋਲੇ ਫੇਰ ਲਗਭਗ ਚਾਲੀ ਬੱਚੇ ਆ ਜੀ, ਪਲੱਸ ਆਪਣੇ ਕੋਲੇ ਆਰਮੀ ਵਾਲੇ ਮੁੰਡੇ ਆ, ਅੱਠ ਦਸ ਮੁੰਡੇ ਮਗਰ ਬੈਠੇ ਆ, ਤੇ ਵਧੀਆ ਵਰਕ ਚੱਲ ਰਿਹਾ ਜੀ। ਅੱਗੇ ਵੀ ਸਪੋਰਟ ਕਰਦੇ ਰਹੋ ਸਾਨੂੰ। ਤੇ ਆਪਣੇ ਕੋਲੇ ਦਸ ਕਿੱਟਾਂ ਪਹੁੰਚ ਗਈਆਂ ਜੀ, ਮਤਲਬ ਬਣਾਉਣੀਆਂ ਆਪਾਂ ਦੇ ਦਿੱਤੀਆਂ ਦਸ ਕਿੱਟਾਂ ਬੱਚਿਆਂ ਦੀਆਂ। ਤਾਂ ਤਲਵੰਡੀ ਸਾਬੋ ਤੋਂ ਉਹਨਾਂ ਦਾ ਵੀ ਆਪਾਂ ਮੈਂਸ਼ਨ ਕਰਾਂਗੇ ਜਿਹੜੇ ਵੀਰ ਨੇ ਆਪਾਂ ਨੂੰ ਮਤਲਬ ਦਸ ਕਿੱਟਾਂ ਪ੍ਰੋਵਾਈਡ ਕੀਤੀਆਂ। ਬਾਕੀ ਜਿਵੇਂ ਜਿਵੇਂ ਹੋਰ ਵੀ ਕਿਸੇ ਵੀਰ ਨੇ ਸੇਵਾ ਕਰਨੀ ਹੋਈ ਤਾਂ ਆਪਾਂ ਸਾਰੇ ਬੱਚਿਆਂ ਨੂੰ, ਜਿੰਨੇ ਵੀ ਵੱਡੇ ਆ, ਇੱਧਰ ਲੜਕੀਆਂ ਬੈਠੀਆਂ ਗਾ, ਸਾਰਿਆਂ ਨੂੰ ਆਪਾਂ ਕਿੱਟਾਂ ਦੇਣੀਆਂ ਗਾ। ਤੇ ਵਧੀਆ ਡਾਈਟ ਆ ਇਹਨਾਂ ਨੂੰ ਆਪਾਂ ਦੇ ਰਹੇ ਹਾਂ ਜੀ। ਨਾਲ ਅੱਜ ਕੇਲੇ ਹੈਗੇ, ਨਾਲ ਮੂੰਗੀ ਇਹਨਾਂ ਨੂੰ ਲਾਜ਼ਮੀ ਦੇਣੀ ਹੁੰਦੀ ਹੈਗੀ, ਡੇਲੀ ਦਿੰਦੇ ਆ, ਖਵਾਉਂਦੇ ਹੈਗੇ। ਤੇ ਬਾਕੀ ਦੁੱਧ ਦੀ ਜਿਹੜੀ ਸੇਵਾ ਬੋਲੀ ਸੀਗੀ ਵੀ ਦੁੱਧ ਦਾ ਆਪਾਂ ਨੂੰ ਲਾਜ਼ਮੀ ਦੱਸੋ ਵੀ ਦੁੱਧ ਦਾ ਆਪਾਂ ਕਿਵੇਂ ਹੱਲ ਕਰੀਏ, ਕਿਉਂਕਿ ਦਸ ਕੁ ਕਿੱਲੋ ਦੁੱਧ ਚਾਹੀਦਾ ਆਪਾਂ ਨੂੰ, ਬਾਹਲਾ ਕੋਈ ਵੱਡਾ ਕੰਮ ਤਾਂ ਹੈ ਨਹੀਂ, ਵੈਸੇ ਕੰਮ ਤਾਂ ਛੋਟੇ ਆ, ਬੱਚੇ ਆਪਣੇ ਕੋਲੇ ਹੈਗੇ ਆ, ਉਹ ਲਿਆਇਆ ਕਰਨਗੇ। ਤਾਂ ਤੁਸੀਂ ਬਸ ਇੰਨੇ ਕਹਿਣਾ ਜੀ ਵੀ ਸਾਥ ਦਿੰਦੇ ਰਹੋ ਤੇ ਆਹ ਗਰਾਊਂਡ ਦੇ ਵਿੱਚ ਆਪਾਂ ਬੱਚਿਆਂ ਦੇ ਲਈ ਸੇਵਾ ਲਾਉਂਦੇ ਰਵਾਂਗੇ ਜੀ। ਫਿਰ ਧੰਨਵਾਦ ਮਾਸਟਰ ਕੌਰ ਸਿੰਘ ਜੀ ਦਾ ਜਿਨ੍ਹਾਂ ਨੇ ਅੱਜ ਸੇਵਾ ਲਾਈ ਹੈ। ਧੰਨਵਾਦ।